ਚੱਲ ਗੁਰਪ੍ਰੀਤ, ਮੈਨੂੰ ਇਹ ਦੱਸ ਤੂੰ ਹੁਣ, ਜੇ ਮੇਰੇ ਕੋਲ ਦੋ ਟੋਫੀਆਂ ਨੇ ਤੇ ਮੈਨੂੰ 10 ਟੋਫੀਆਂ ਹੋਰ ਚਾਹੀਦੀਆਂ ਨੇ, ਤਾਂ ਫਿਰ ਮੈਨੂੰ ਹੋਰ ਕਿੰਨੀਆਂ ਚਾਹੀਦੀਆਂ ਨੇ?
ਇਹ ਤਾਂ ਬਹੁਤ ਸੌਖਾ ਨੇ। ਜੇ ਤੇਰੇ ਕੋਲ ਦੋ ਨੇ, 10 ਤੈਨੂੰ ਹੋਰ ਚਾਹੀਦੀਆਂ ਨੇ, ਤਾਂ ਫਿਰ ਤੈਨੂੰ 10 ਬਣਾਉਣ ਦੇ ਲਈ 8 ਟੋਫੀਆਂ ਦੀ ਲੋੜ ਹੈ। ਮੇਰਾ ਦਿਮਾਗ ਬਹੁਤ ਤੇਜ਼ ਹੈ।
ਜੇ ਮੇਰੇ ਕੋਲ 10 ਚੂੜੀਆਂ ਨੇ ਤੇ ਮੈਂ ਚਾਹੁੰਦੀ ਹਾਂ ਮੇਰੇ ਕੋਲ 24 ਚੂੜੀਆਂ ਹੋ ਜਾਣ। ਹੁਣ ਦੱਸ ਮੈਨੂੰ ਹੋਰ ਕਿੰਨੀਆਂ ਚੂੜੀਆਂ ਦੀ ਲੋੜ ਹੈ 24 ਬਣਾਉਣ ਦੇ ਲਈ?
ਸੋਚਦੇ ਹਾਂ। ਤੇਰੇ ਕੋਲ 15 ਹੈਗੀਆਂ, ਤੂੰ 24 ਬਣਾਉਣੀ ਹੈ। 15 ਤੇ 5 20 ਤੇ 4 24, ਤੇ ਯਾਨੀ ਕਿ ਤੈਨੂੰ 5 ਤੇ 4 9 ਚੂੜੀਆਂ ਦੀ ਲੋੜ ਹੈ। ਕਿਉਂ, ਠੀਕ ਕਿਹਾ ਨਾ?
ਠੀਕ ਹੈ, ਠੀਕ ਹੈ, ਤੇਰਾ ਬਹੁਤ ਤੇਜ਼ ਦਿਮਾਗ ਹੈ, ਮੈਨੂੰ ਅੱਜ ਤੋਂ ਪਤਾ ਲੱਗ ਗਿਆ, ਪਰ ਮੈਨੂੰ ਪਤਾ ਨਹੀਂ ਤੇਰਾ ਉੱਤਰ ਸਹੀ ਹੈ ਜਾਂ ਗਲਤ। Hello Manpreet, how are you? ਮੈਂ ਵਧੀਆ, ਤੂੰ ਦੱਸ, ਠੀਕ ਹੈ? ਤੁਸੀਂ ਦੋਨੋਂ ਕਿਵੇਂ ਬੈਠੇ ਹੋ? ਤੁਸੀਂ ਕੀ ਕਰ ਰਹੇ ਹੋ? ਯਾਰ, ਇਹ ਫੁਕਰੀਆਂ ਮਾਰਦਾ ਰਹਿੰਦਾ ਹੈ ਕਿ ਮੈਨੂੰ ਬਹੁਤ ਮੈਥ ਆਉਂਦਾ, ਤਾਂ ਮੈਂ ਤੋਂ ਸਵਾਲ ਪੁੱਛ ਰਹੀ ਸੀ। ਕਿਹੜਾ ਸਵਾਲ, ਮੈਨੂੰ ਵੀ ਦੱਸ। ਕਿ ਜੇ ਮੇਰੇ ਕੋਲ 15 ਚੂੜੀਆਂ ਨੇ ਤੇ ਮੈਂ ਉਹਨੂੰ 24 ਬਣਾਉਣਾ ਚਾਹੁੰਦੀ ਹਾਂ, ਤਾਂ ਮੈਨੂੰ ਹੋਰ ਕਿੰਨੀਆਂ ਚੂੜੀਆਂ ਦੀ ਲੋੜ ਹੈ? ਇਹ ਤਾਂ ਬਹੁਤ ਸੌਖਾ ਹੈ, ਇਹਨੂੰ 9 ਚੂੜੀਆਂ ਦੀ ਲੋੜ ਹੈ। ਜੇ ਤੂੰ 9 ਕਹੇ ਫਿਰ ਤਾਂ ਬਿਲਕੁਲ ਠੀਕ ਹੈ, ਯਾਨੀ ਕਿ ਗੁਰਪ੍ਰੀਤ ਬਿਲਕੁਲ ਸਹੀ ਬੋਲ ਰਿਹਾ ਸੀ।